ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਈਮੇਲ ਆਈ ਹੈ।
ਤੁਹਾਡੀ ਈਮੇਲ ਤੋਂ ਪਹਿਲਾਂ ਜਿਹੜੇ ਫੇਸਬੁੱਕ ਤੇ ਸਾਡੇ ਵੀਰ ਦੇਖ ਰਹੇ ਨੇ, ਉਹਨਾਂ ਚੋਂ ਬਹੁਤ ਸਾਰਿਆਂ ਦੇ ਕਮੈਂਟ ਨੇ।
ਜੀ,
ਫਤਿਹ ਹੈ, ਸ਼ੁਭ ਕਾਮਨਾਵਾਂ ਨੇ। ਵੀਰ ਹਰਮੇਲ ਸਿੰਘ, ਕਮਲਜੀਤ ਸਿੰਘ ਮਾਨ, ਮਨਪ੍ਰੀਤ ਸਿੰਘ, ਮਹਿਬੂਬ ਹੁਸੈਨ, ਜਮੀਲ, ਜਰਨੈਲ ਸਿੰਘ ਹਜ਼ਾਰਾ, ਹਰਵਿੰਦਰ ਸਿੰਘ ਗਿੱਲ, ਅਕਾਲੀ ਦਲ ਅੰਮ੍ਰਿਤਸਰ ਜਰਮਨੀ, ਪਰਮਜੀਤ ਸਿੰਘ, ਗੁਰਦਿਆਲ ਸਿੰਘ, ਮਹਿਬੂਬ ਹੁਸੈਨ, ਮੈਂ ਜਿਵੇਂ ਕਿਹਾ ਵਿੱਕੀ ਚਾਹਲ। ਵੀਰ ਹਰਮੇਲ ਸਿੰਘ ਜੀ ਦਾ ਥੋੜਾ ਵੇਰਵੇ ਨਾਲ ਹੈ ਮੈਸੇਜ। ਉਹਨਾਂ ਨੇ ਕਿਹਾ, ਜੱਜ ਸਾਹਿਬ, ਜਦੋਂ ਬੇਅੰਤ ਸਿੰਘ ਦੇ ਜ਼ੁਲਮਾਂ ਦੀ ਇੰਤਹਾ ਹੋ ਗਈ, ਇਹ ਜਗਤਾਰ ਸਿੰਘ ਤਾਰਾ ਦੀ ਜਿਹੜੀ ਸਟੇਟਮੈਂਟ ਹੈ ਉਹਨਾਂ ਨੇ ਕੋਟ ਕੀਤਾ।
ਜੀ।
ਜੱਜ ਸਾਹਿਬ, ਜਦੋਂ ਬੇਅੰਤ ਸਿੰਘ ਦੇ ਜ਼ੁਲਮਾਂ ਦੀ ਇੰਤਹਾ ਹੋ ਗਈ ਤਾਂ ਫਿਰ ਅਸੀਂ ਉਸ ਨੂੰ ਮਾਰਨ ਦਾ ਫੈਸਲਾ ਕੀਤਾ ਸੀ। ਇਹ ਫੈਸਲਾ ਅਸੀਂ ਪੂਰੀ ਸੋਚ ਵਿਚਾਰ ਕਰਕੇ ਸਿੱਖੀ ਸਿਧਾਂਤਾਂ ਨੂੰ ਮੁੱਖ ਰੱਖ ਕੇ ਕੀਤਾ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਚੁੰਕਾਰ ਅਜ਼ ਹਮਾ ਹੀਲਤੇ ਦਰਗੁਜ਼ਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਕਿ ਜਦੋਂ ਸਾਰੇ ਹੀਲੇ ਉਪਾਵਾਂ ਤੋਂ ਗੱਲ ਲੰਘ ਜਾਵੇ ਤਾਂ ਹੱਥ 'ਚ ਤਲਵਾਰ ਉਠਾਉਣਾ ਜਾਇਜ਼ ਹੈ। ਜੱਜ ਸਾਹਿਬ, ਸਿੱਖ ਨੌਜਵਾਨੀ ਦੇ ਕਾਤਲ ਬੇਅੰਤੇ ਪਾਪੀ ਨੂੰ 31 ਅਗਸਤ ਵਾਲੇ ਦਿਨ ਮਾਰਨ ਜਾਣ ਵੇਲੇ ਮੈਂ ਭਾਈ ਦਿਲਾਵਰ ਸਿੰਘ ਅਤੇ ਭਾਈ ਬਲਵੰਤ ਸਿੰਘ ਦੇ ਨਾਲ ਸੀ। ਬੇਅੰਤ ਸਿੰਘ ਨੂੰ ਮਾਰਨ ਦਾ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਪਛਤਾਵਾ ਜਾਂ ਅਫਸੋਸ ਨਹੀਂ ਹੈ, ਪਰ ਨਾਲ ਮਾਰੇ ਗਏ ਬੇਕਸੂਰ ਬੰਦਿਆਂ ਦਾ ਦੁੱਖ ਜ਼ਰੂਰ ਹੈ। ਜਗਤਾਰ ਸਿੰਘ ਤਾਰਾ, ਨਜ਼ਰਬੰਦ ਬੁੜੈਲ ਜੇਲ੍ਹ।
ਜੀ।
ਔਰ ਵੀਰ ਗੁਰਦਿਆਲ ਸਿੰਘ ਹੋਰਾਂ ਨੇ ਕਿਹਾ, "Very few know about warrior Dilawar Singh ji, thanks." ਔਰ ਇੱਕ ਸੱਜਣ ਨੇ ਵਿੱਕੀ ਚਾਹਲ, ਉਹਨਾਂ ਨੂੰ ਲੱਗਦਾ ਵੀ ਸਾਡੀਆਂ ਡਿਸਕਸ਼ਨਸ ਬੋਰਿੰਗ ਹੋ ਰਹੀਆਂ ਨੇ।
ਜੀ।
ਮੈਂ ਸਮਝਦਾ ਵੀ ਸ਼ਹੀਦਾਂ ਦੀ ਗੱਲ ਤਾਂ ਅਸੀਂ ਉਹਨਾਂ ਤੱਕ ਤਾਂ ਕੀ ਪਹੁੰਚ ਸਕਣਾ, ਉਹਨਾਂ ਦੇ ਗੁਣ ਗਾਉਂਦਿਆਂ ਹੀ ਜੇ ਕੁਝ ਵਕਤ ਲੰਘ ਜਾਏ ਤੇ ਸ਼ਾਇਦ ਸਾਡਾ ਵੀ ਕਲਿਆਣ ਹੋ ਜਾਏ।
ਜੀ।
ਸੋ ਪਤਾ ਨਹੀਂ ਅਸੀਂ ਇਹਦੇ ਚੋਂ ਹੋਰ ਕਿਹੜਾ ਇੰਟਰਸਟ ਲੱਭਦੇ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਈਮੇਲ ਪੜ੍ਹੋ, ਕਿਉਂਕਿ ਇਹ ਵੀ ਇਸ ਵਿਸ਼ੇ ਨਾਲ ਹੀ ਸੰਬੰਧਿਤ ਹੈ, ਦੋ ਅਨਾਉਂਸਮੈਂਟਸ ਮੈਂ ਕਰਨੀਆਂ ਜ਼ਰੂਰੀ ਸਮਝਦਾ।
ਜੀ,
ਬਹੁਤ ਚੰਗੀ ਗੱਲ ਹੈ ਕਿ ਹੁਣ ਜਿਹੜਾ ਸਾਡੇ ਸੰਘਰਸ਼ ਦਾ 32-33 ਸਾਲ ਦਾ ਪੀਰੀਅਡ ਹੀ ਨਹੀਂ, ਉਸ ਤੋਂ ਪਹਿਲਾਂ ਕਿਹੜੇ ਸਰਕਮਸਟੈਂਸਿਸ ਸਨ, ਧਰਮ ਯੁੱਧ ਮੋਰਚੇ ਦਾ ਪਿਛੋਕੜ ਕੀ ਹੈ, ਧਰਮ ਯੁੱਧ ਮੋਰਚਾ ਕੀ ਹੈ ਔਰ ਕਿਵੇਂ ਭਾਰਤੀ ਫੌਜ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਇਸ ਵਿਸ਼ੇ ਦੇ ਉੱਤੇ ਸਾਡਾ ਹੱਕ ਇੱਕ ਬਹੁਤ ਚੰਗੀ ਫਿਲਮ ਸੀ, ਉਹਨੇ ਅੱਛੀ ਬਿਜ਼ਨਸ ਵੀ ਕੀਤੀ ਔਰ ਹੁਣ ਬਹੁਤ ਸਾਰੀਆਂ ਫਿਲਮਾਂ ਇਸ ਦੇ ਉੱਤੇ ਕੁਛ ਆਈਆਂ ਨੇ, ਕੁਛ ਆ ਰਹੀਆਂ ਨੇ। ਪਰ ਜਿਹੜੀ ਇੱਕ ਫਿਲਮ ਜਿਸ ਦੇ ਉੱਤੇ ਵੀਰ ਕਰਮਜੀਤ ਸਿੰਘ ਬਾਠ ਨੇ ਬਹੁਤ ਮਿਹਨਤ ਕੀਤੀ ਹੈ, ਕਾਫੀ ਹੈਵੀ ਇਨਵੈਸਟਮੈਂਟ ਹੈ, ਧਰਮ ਯੁੱਧ ਮੋਰਚਾ, ਉਸ ਦੀ ਐਡ ਵੀ ਚੱਲ ਰਹੀ ਹੈ।
ਜੀ।
ਉਹਨਾਂ ਦੇ ਪ੍ਰੋਡਿਊਸਰ ਫਿਲਮ ਦੇ ਜਿਹੜੇ ਨੇ ਕਰਮਜੀਤ ਸਿੰਘ ਬਾਠ, ਆਬਵੀਅਸਲੀ ਉਹ ਸਾਡੇ ਸਟੂਡੀਓ 'ਚ ਆਏ ਹੋਏ ਨੇ। ਔਰ ਜਿਉਂ ਹੀ ਸਾਡਾ ਪ੍ਰੋਗਰਾਮ ਖਤਮ ਹੋਏਗਾ, 9 ਤੋਂ 10 ਵਜੇ ਦੇ ਸਲੋਟ 'ਚ ਪੈਨਲ ਡਿਸਕਸ਼ਨ, ਕਿਉਂਕਿ 16 ਸਤੰਬਰ ਨੂੰ ਇਹ ਫਿਲਮ ਜਿਹੜੀ ਹੈ ਇਹ ਰਿਲੀਜ਼ ਹੋ ਰਹੀ ਹੈ। ਨਿਊਯਾਰਕ, ਨਿਊ ਜਰਸੀ ਦੇ ਇੱਕ ਦੋ ਥੀਏਟਰਸ 'ਚ ਵੀ ਹੈ, ਅਮਰੀਕਾ ਦੇ ਹੋਰ ਸ਼ਹਿਰਾਂ 'ਚ ਵੀ ਹੈ, ਕੈਨੇਡਾ, ਇੰਗਲੈਂਡ, ਨਿਊਜ਼ੀਲੈਂਡ, ਇਹਨਾਂ ਸਾਰੇ ਪਾਸਿਆਂ 'ਚ।
ਜੀ।
ਸੋ ਪੈਨਲ ਡਿਸਕਸ਼ਨ 'ਚ ਮੈਂ ਵੀ ਹੋਵਾਂਗਾ, ਅਸੀਂ ਇਸ ਫਿਲਮ ਦੇ ਡਿਫਰੈਂਟ ਆਸਪੈਕਟਸ ਬਾਰੇ ਗੱਲਬਾਤ ਕਰਾਂਗੇ। ਸੋ ਦੂਸਰਾ, ਜਿੱਦਾਂ ਮੈਂ ਪਹਿਲਾਂ ਵੀ ਅਨਾਉਂਸ ਕੀਤਾ ਸੀ ਕਿ ਨਿਊਯਾਰਕ ਸਿਟੀ ਨੇ ਥਰਾਈਵ ਨਿਊਯਾਰਕ ਦੇ ਥੱਲੇ ਸਿੱਖ ਕਮਿਊਨਿਟੀ ਲਈ ਖਾਸ ਮੈਂਟਲ ਹੈਲਥ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕਰਨ ਦਾ ਲਿਆ ਹੈ ਫੈਸਲਾ, ਔਰ ਉਸ ਦੇ ਲਈ ਕੱਲ੍ਹ 6 ਵਜੇ panel discussion Gurdwara Sahib Richmond Hill cultural society ਵਿਖੇ ਹੈ, ਜਿਹਦੇ ਚ ਡਿਪਟੀ ਮੇਅਰ ਬਰੇ ਅਰਵਿੰਦ ਕੌਰ, ਡਾਕਟਰ ਆਹਲੂਵਾਲੀਆ ਔਰ ਵਿਸ਼ਵਜੀਤ ਸਿੰਘ ਇਹ ਪੈਨਲਿਸਟ ਹੋਣਗੇ। ਸੋ ਬਹੁਤ ਵਾਰ ਮੇਲੇ ਜਾਂ ਦੂਸਰੇ ਸਮਾਗਮਾਂ ਤੇ ਬਿਨਾਂ ਸੱਦੇ ਵੀ ਲੋਕ ਆ ਜਾਂਦੇ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ।
ਜੀ।
ਲੇਕਿਨ ਇਸ ਕਿਸਮ ਦੇ ਮੌਕੇ ਤੇ ਜਿਹੜਾ ਹੈ ਉਹ ਔਖਾ ਹੁੰਦਾ ਹੈ ਸਮਝਾਉਣਾ ਉਹਦੀ ਕੀ ਇੰਪੋਰਟੈਂਸ। ਔਰ ਮੈਂ ਸਮਝਦਾ ਵੀ ਜਿੱਥੇ ਸਿਟੀ ਇਨਵੋਲਵ ਹੋਈ ਹੈ ਕਿਸੇ ਵੀ ਪ੍ਰੋਗਰਾਮ 'ਚ, ਜੇ ਉਹਨਾਂ ਨੂੰ ਸਿੱਖ ਕੌਮ ਦਾ ਭਰਵਾਂ ਹੁੰਗਾਰਾ ਮਿਲੇਗਾ ਤੇ ਫਿਰ ਬਹੁਤ ਸਾਰੇ ਹੋਰ ਪ੍ਰੋਗਰਾਮ ਫੰਡਿੰਗ ਸਿਟੀ ਤੋਂ ਕਮਿਊਨਿਟੀ ਦੇ ਲਈ, ਕੱਲ੍ਹ ਨੂੰ ਸਕੂਲਿੰਗ ਦੇ ਹਵਾਲੇ ਨਾਲ, ਕੋਈ ਹੋਰ ਕਾਉਂਸਲਿੰਗਸ ਦੇ ਹਵਾਲੇ ਨਾਲ ਤੁਸੀਂ ਲੈ ਸਕਦੇ ਹੋ।
ਜੀ।
ਸੋ ਅਸੀਂ ਵੀ TV84 ਵੱਲੋਂ ਉਸ ਨੂੰ ਕਵਰ ਕਰਾਂਗੇ। ਸੋ ਮੈਂ ਇਹ ਪੁਰਜ਼ੋਰ ਅਪੀਲ ਕਰਦਾ ਕਿ ਕੱਲ੍ਹ 6 ਵਜੇ ਸ਼ਾਰਪ, ਕਿਉਂਕਿ ਲੰਬਾ ਪ੍ਰੋਗਰਾਮ ਨਹੀਂ ਹੋਣਾ, ਘੰਟੇ ਡੇਢ ਘੰਟੇ 'ਚ ਸਿਮਟ ਜਾਣਾ। ਸੋ ਇਸ ਦੇ ਵਿੱਚ ਜਿਹੜੀ ਹੈ ਉਹ ਪਾਰਟਿਸਪੇਸ਼ਨ ਰੱਖੀ ਜਾਏ।
ਜੀ।
ਹੁਣ ਤੁਸੀਂ ਪੜ੍ਹੋ।
ਜੀ ਡਾਕਟਰ ਸਾਹਿਬ, ਜਿਹੜੀ ਆਪਾਂ ਈਮੇਲ ਪੜ੍ਹਨ ਜਾ ਰਹੇ ਹਾਂ ਉਹ ਆਈ ਹੈ ਦੁਆਬਾ ਸਿੱਖ ਐਸੋਸੀਏਸ਼ਨ ਵੱਲੋਂ। ਇਹਨਾਂ ਨੇ ਸ਼ਹੀਦ ਭਾਈ ਦਿਲਾਵਰ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਲਿਖਿਆ ਹੈ, ਪ੍ਰਣਾਮ ਸ਼ਹੀਦਾਂ ਨੂੰ। ਇਹ ਲਿਖਦੇ ਹਨ, ਅੱਜ ਦਾ ਦਿਨ ਸ਼ਮਾ ਉੱਤੇ ਆਪਾ ਵਾਰਨ ਵਾਲੇ ਯੋਧਿਆਂ ਦੇ ਨਾਮ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਪਾਪ ਦੀ ਜੰਝ ਲੈ ਕੇ ਆ ਰਹੇ ਬਾਦਸ਼ਾਹ ਬਾਬਰ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਦੱਸ ਦਿੱਤਾ ਸੀ, ਇਸ punjab ਦੀ ਧਰਤੀ ਉੱਤੇ ਇੱਕੋ ਇਹੋ ਜਿਹਾ ਨਿਰਮਲ ਪੰਥ ਚਲਾਵਾਂਗੇ ਜਿਸ ਪੰਥ ਦੇ ਯੋਧੇ ਜ਼ਾਲਮ ਦੇ ਜ਼ੁਲਮ ਅੱਗੇ ਲੋਹੇ ਦੀ ਚਟਾਨ ਬਣਾ ਕੇ ਖੜਨਗੇ। 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ khalistan ਦੇ ਸੰਘਰਸ਼ ਦੇ ਨਾਇਕ ਸ਼ਹੀਦ ਭਾਈ ਦਿਲਾਵਰ ਸਿੰਘ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਅਤੇ ਸਾਥੀ ਸਿੰਘਾਂ ਨੇ ਅੱਜ ਦੇ ਦਿਨ 31 ਅਗਸਤ 1995 ਨੂੰ ਜ਼ੁਲਮ ਕਰਨ ਵਾਲੇ ਜ਼ਾਲਮ ਬੇਅੰਤੇ ਪਾਪੀ ਨੂੰ ਸਜ਼ਾ ਯਾਫਤਾ ਕੀਤਾ।
ਸ਼ਮਾ ਇੱਕ ਤੇ ਦੋ ਪਰਵਾਨੇ ਇੱਕ ਦੂਜੇ ਤੋਂ ਮੋਹਰੇ ਹੋ ਕੇ ਜਾਮੇ ਸ਼ਹਾਦਤ ਪੀਣ ਲਈ ਕਿਵੇਂ ਆਪਣੇ ਨਿਸ਼ਾਨੇ ਵੱਲ ਵਧ ਰਹੇ ਹਨ। ਮਜਬੂਰ ਹੋ ਕੇ ਸਿੰਘਾਂ ਨੂੰ ਟੌਸ ਪਾਣੀ ਪਈ। ਇਸ ਨਜ਼ਾਰੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਭਾਈ ਡੱਲਾ ਦੀ ਬੰਦੂਕ ਦੀ ਪਰਖ ਕਰਨ ਦਾ ਨਜ਼ਾਰਾ ਯਾਦ ਕਰਵਾ ਦਿੱਤਾ। ਇੱਥੇ ਭਾਈ ਦਿਲਾਵਰ ਸਿੰਘ ਟੌਸ ਜਿੱਤ ਜਾਂਦੇ ਹਨ ਅਤੇ ਆਪਾ ਕੁਰਬਾਨ ਕਰਕੇ ਹਜ਼ਾਰਾਂ ਸਿੱਖਾਂ ਦੇ ਕਾਤਲ ਬੇਅੰਤੇ ਨੂੰ ਨਰਕਾਂ ਦੇ ਰਸਤੇ ਤੋਰਦੇ ਹਨ। ਤੂੰ ਬੇਅੰਤਾ ਪਾਪੀ ਏਂ, ਤੂੰ ਬੇਅੰਤਾ ਪਾਪੀ ਏਂ, ਮੈਨੂੰ ਸਿੰਘ ਦਿਲਾਵਰ ਕਹਿੰਦੇ ਨੇ, ਉਹ ਮਰਦ ਕਹਾਉਂਦੇ ਨਹੀਂ, ਉਹ ਮਰਦ ਕਹਾਉਂਦੇ ਨਹੀਂ ਬੇਅੰਤਿਆ ਜੋ ਬਦਲਾ ਨਹੀਂ ਲੈਂਦੇ। ਪ੍ਰਣਾਮ ਸ਼ਹੀਦਾਂ ਨੂੰ, khalistan ਜ਼ਿੰਦਾਬਾਦ। ਜੀ ਡਾਕਟਰ
ਜ਼ਿੰਦਾਬਾਦ, ਜ਼ਿੰਦਾਬਾਦ। ਦੁਆਬਾ ਸਿੱਖ ਐਸੋਸੀਏਸ਼ਨ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ। ਵੀਰ ਬਲਜਿੰਦਰ ਸਿੰਘ, ਹਰਮੇਲ ਸਿੰਘ, ਇਹ ਮੋਹਰਲੀਆਂ ਸਫਾਂ 'ਚ ਰਹਿ ਕੇ ਪੰਥਕ ਸੇਵਾ ਦੇ ਪਿੜ ਵਿੱਚ ਹਮੇਸ਼ਾ ਤਤਪਰ ਰਹਿੰਦੇ ਨੇ ਔਰ ਉਹਨਾਂ ਨੇ ਬੜੇ ਸੋਹਣੇ ਅਲੰਕਾਰ ਔਰ ਇਤਿਹਾਸਕ ਉਦਾਹਰਨਾਂ ਇਸਤੇਮਾਲ ਕੀਤੀਆਂ ਕਿ ਗੁਰੂ ਨਾਨਕ ਸਾਹਿਬ ਉਸ ਖਿੱਤੇ ਦੇ ਵਿੱਚ ਮਨੁੱਖੀ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਉਹ ਰਹਿਬਰ ਨੇ, ਜਿਨ੍ਹਾਂ ਨੇ ਬਾਬਰ ਦੇ ਘੋੜੇ ਦੀਆਂ ਵਾਗਾਂ ਲਗਾਮਾਂ ਰੋਕ ਕੇ ਉਸ ਨੂੰ ਇਹ ਕਿਹਾ ਸੀ ਕਿ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ।
ਜੀ।
ਕਿ ਤੇਰੀ ਸਾਰੀ ਫੌਜ ਪਾਪ ਦੀ ਜੰਜ ਹੈ ਔਰ ਤੂੰ ਜ਼ੁਲਮ ਕਰ ਰਿਹਾ ਹੈ ਔਰ ਤੂੰ ਮਨੁੱਖੀ ਹੱਕਾਂ ਦਾ ਘਾਣ ਕਰ ਰਿਹਾ।
ਜੀ।
ਔਰ ਉਸ ਧਰਤੀ ਦੇ ਉੱਤੇ ਹੀ ਫਿਰ ਇਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ 10 ਜਾਮਿਆਂ 'ਚ ਵਿਚਰ ਕੇ ਉਹ ਬਲਕਾਰ ਯੋਧੇ ਉਸ ਧਰਤੀ ਦੇ ਉੱਤੇ ਪੈਦਾ ਕੀਤੇ, ਜਿਨ੍ਹਾਂ ਨੇ, ਜਿਸ ਨੂੰ ਅਕਸਰ ਪ੍ਰੋਫੈਸਰ ਪੂਰਨ ਸਿੰਘ ਜਦੋਂ ਪੰਜਾਬ ਦੀ ਉਸ ਧਰਤੀ ਵੱਲ ਇਸ਼ਾਰਾ ਕਰਦੇ ਨੇ, ਉਸ ਦੀ ਫਿਜ਼ਾ ਚੋਂ ਉਸ ਦੇ ਤੱਤ ਨੂੰ ਲੱਭਦੇ ਨੇ, ਤੇ ਫਿਰ ਉਹ ਕਹਿੰਦੇ ਨੇ ਕਿ ਇਹ ਬੇਪਰਵਾਹ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਮਰਨ ਥੀਂ ਨਹੀਂ ਡਰਦੇ, ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਕੋ ਆਪਣੀ ਵਾਰ ਦਿੰਦੇ, ਪਰ ਟੈਂ ਨਾ ਮੰਨਣ ਕਿਸੇ ਦੀ, ਖਲੋ ਜਾਣ ਡਾਂਗਾਂ ਮੋਢੇ ਤੇ ਉਲਾਰ ਕੇ।
ਜੀ।
ਸੋ ਉਹਨਾਂ ਨੂੰ ਸਮੁੱਚੇ ਪੰਜਾਬ ਦੀ ਫਿਜ਼ਾ ਵਿੱਚ ਉਸ ਧਰਤੀ ਦੇ ਉੱਤੇ ਗੁਰੂ ਸਾਹਿਬਾਨ ਦੀ ਬਖਸ਼ਿਸ਼ ਦੀ ਬਦੌਲਤ ਉਹ ਟੈਂ ਨਾ ਮੰਨਣ ਵਾਲੀ ਗੱਲ ਔਰ ਪਿਆਰ ਨਾਲ ਆਪਾ ਕੁਰਬਾਨ ਕਰਨ ਦੀ ਗੱਲ ਇਹ ਉਸ ਧਰਤੀ ਦੇ ਖਮੀਰ ਵਿੱਚ ਹੈ।
ਜੀ।
ਔਰ ਉਹਨਾਂ ਨੇ ਦੋਨੋਂ ਹੀ ਵਾਕਿਆਤ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਜਿਨ੍ਹਾਂ ਨੂੰ ਮੈਂ ਡਿਸਕਸ ਕੀਤਾ, ਔਰ ਕਿਵੇਂ ਸ਼ਮਾ ਇੱਕ ਤੇ ਪਰਵਾਨੇ ਦੋ, ਔਰ ਕਿਵੇਂ ਟੌਸ ਪਾ ਕੇ ਭਾਈ ਦਿਲਾਵਰ ਸਿੰਘ ਨੇ ਸ਼ਹੀਦੀ ਜਾਮ ਪੀਤਾ।
ਜੀ। ਤੇ ਦੋ
ਸੋ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਪੰਥਕ ਪਿੜ 'ਚ ਵੀ ਸੇਵਾ ਕਰਦੇ ਨੇ ਔਰ TV84 ਦੇ ਵੈਲਵਿਸ਼ਰ ਨੇ, ਦੇਖਦੇ ਵੀ ਨੇ, ਲਿਖਦੇ ਵੀ ਨੇ ਔਰ ਪ੍ਰੇਰਦੇ ਵੀ ਨੇ ਦੂਸਰਿਆਂ ਨੂੰ ਕਿ ਭਾਈ ਇਸ ਦੀ ਸਪੋਰਟ ਕਰੋ।
ਜੀ।
ਬਹੁਤ ਬਹੁਤ ਧੰਨਵਾਦ।
ਜੀ ਡਾਕਟਰ ਸਾਹਿਬ, ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.